ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਧੀ ਦਾ ਨਵਾਂ ਰੂਪ। ਸਾਰੀ ਤਿਆਰੀ ਹੋ ਗਈ, ਪ੍ਰਾਹੁਣੇ ਆਉਣ ਹੀ ਵਾਲੇ ਆ? ਨਿਰੰਜਣ ਨੇ ਆਪਣੀ ਘਰਵਾਲੀ ਨੂੰ ਪੁੱਛਿਆ। ਹਾਂਜੀ, ਸਾਰੀ ਤਿਆਰੀ ਹੋ ਗਈ। ਬੱਸ ਕਿਰਨ ਉਦਾਸ ਜਿਹੀ ਐ। ਇਹ ਕਹੀ ਜਾਂਦੀ ਐ, ਮੈਂ ਨਹੀਂ ਮਿਲਣਾ ਕਿਸੇ ਨੂੰ। ਮਮਤਾ ਨੇ ਜਵਾਬ ਦਿੱਤਾ। ਤੂੰ ਸਮਝਾਉਣਾ ਸੀ ਉਸਨੂੰ। ਮੈਂ ਤਾਂ ਸਮਝਾਇਆ ਸੀ, ਪਰ ਉਸਨੂੰ ਵੀ ਕੀ ਕਹਾਂ, ਮੇਰਾ ਤਾਂ ਆਪਣਾ ਦਿਲ ਘਬਰਾ ਰਿਹਾ। ਕਿਸੇ ਦਾ ਮੂੰਹ ਦੇਖ ਕੇ ਉਹਦੇ ਦਿਲ ਦਾ ਪਤਾ ਨਹੀਂ ਲੱਗਦਾ। ਪਹਿਲਾਂ ਵੀ ਤਾਂ ਆਪਾਂ ਆਪਣੇ ਵੱਲੋਂ ਵਧੀਆ ਘਰ ਲੱਭਿਆ ਸੀ। ਆਪਾਂ ਕੀ ਸਮਝਿਆ ਤੇ ਉਹ ਕੀ ਨਿਕਲੇ ਸੀ। ਤਨ ਦੇ ਜ਼ਖ਼ਮ ਭਰ ਜਾਂਦੇ ਆ, ਮਨ ਦੇ ਜ਼ਖ਼ਮ ਛੇਤੀ ਨਹੀਂ ਭਰਦੇ। ਨਿਯਤ ਸਮੇਂ 'ਤੇ ਪ੍ਰਾਹੁਣੇ ਆਏ। ਨਿੱਕੀ ਜਿਹੀ ਬੁਲਬੁਲ, ਉਸਦੇ ਪਾਪਾ ਕੇਸ਼ਵ ਤੇ ਬੁਲਬੁਲ ਦੇ ਵੱਡੇ ਮੰਮੀ ਸੁਸ਼ੀਲਾ, ਵੱਡੇ ਪਾਪਾ ਅਵਿਨਾਸ਼। ਉਹਨਾਂ ਨੂੰ ਬਿਠਾਇਆ ਗਿਆ। ਨਿਰੰਜਣ ਨੇ ਆਪਣਾ ਤੇ ਮਮਤਾ ਦਾ ਪਰਿਚੈ ਕਰਵਾਇਆ। ਛੋਟੀ ਬੁਲਬੁਲ ਤੋਂ ਇਲਾਵਾ ਬਾਕੀ ਸਾਰਿਆਂ ਨੇ ਜਿਵੇਂ ਜ਼ਬਰਦਸਤੀ ਦੀ ਮੁਸਕਰਾਹਟ ਬੁੱਲ੍ਹਾਂ 'ਤੇ ਲਿਆਂਦੀ ਹੋਈ ਸੀ। ਕਿਰਨ ਜਦੋਂ ਕਮਰੇ ਵਿੱਚ ਆਈ ਤਾਂ ਬੁਲਬੁਲ ਸੁਸ਼ੀਲਾ ਨੂੰ ਹੌਲੀ ਜਿਹੀ ਕਹਿਣ ਲੱਗੀ, "ਵੱਡੇ ਮੰਮਾ, ਵੱਡੇ ਮੰਮਾ, ਇਹ ਮੇਰੇ ਮੰਮੀ ਆ।" ਸੁਸ਼ੀਲਾ ਨੇ ਮੁਸਕਰਾ ਕੇ ਬੁਲਬੁਲ ਨੂੰ ਗੋਦ ਵਿੱਚ ਲਿਆ ਤੇ ਕਿਹਾ, "ਜੇ ਤੂੰ ਗੁੱਡ ਬੇਬੀ ਬਣੀ ਫੇਰ?" "ਗੁੱਡ ਬੇਬੀ ਤਾਂ ਮੈਂ ਹੈਗੀ ਆਂ।" ਬੁਲਬੁਲ ਦੀ ਗੱਲ ਸੁਣ ਕੇ ਸਾਰੇ ਹੱਸ ਪਏ। ਉਸ ਦੀ ਮਾਸੂਮੀਅਤ ਦੇਖ ਕੇ ਕਿਰਨ ਵੀ ਮੁਸਕਰਾ ਪਈ। ਮਹਿਮਾਨਾਂ ਨੂੰ ਚਾਹ-ਪਾਣੀ ਦਿੱਤੀ ਗਈ। ਚਾਹ ਪੀਂਦਿਆਂ ਥੋੜ੍ਹੀਆਂ ਬਹੁਤ ਇੱਧਰ-ਉੱਧਰ ਦੀਆਂ ਗੱਲਾਂ ਕੀਤੀਆਂ। ਨਿਰੰਜਣ ਨੇ ਕੇਸ਼ਵ ਨੂੰ ਉਸਦੇ ਕੰਮ-ਕਾਰ ਬਾਰੇ ਪੁੱਛਿਆ। ਉਹ ਬਹੁਤ ਪਿਆਰ ਨਾਲ ਸੁਲਝੇ ਹੋਏ ਜਵਾਬ ਦੇ ਰਿਹਾ ਸੀ। ਨਿਰੰਜਣ ਤੇ ਮਮਤਾ ਨੂੰ ਬੜਾ ਭਲਾ ਲੱਗਾ। ਸਾਊ ਜਿਹੇ ਸੁਭਾਅ ਦਾ। ਮਮਤਾ ਨੇ ਸੁਸ਼ੀਲਾ ਨੂੰ ਪੁੱਛਿਆ, "ਬੁਲਬੁਲ ਦੀ ਮੰਮੀ ਨੂੰ ਕੀ ਹੋਇਆ ਸੀ?" ਸੁਸ਼ੀਲਾ ਨੇ ਇੱਕਦਮ ਕੋਈ ਜਵਾਬ ਨਾ ਦਿੱਤਾ। ਮਮਤਾ ਨੂੰ ਲੱਗਾ ਉਹ ਜਿਵੇਂ ਬੇਚੈਨ ਜਿਹੀ ਹੋ ਗਈ ਹੋਵੇ। ਅਵਿਨਾਸ਼ ਨੇ ਕਿਹਾ, ਜਿਵੇਂ ਗੱਲ ਸੰਭਾਲਦੇ ਹੋਏ ਕਿਹਾ, "ਜੀ, ਖਾਣਾ ਬਣਾਉਂਦੇ ਸਮੇਂ ਪਤਾ ਨਹੀਂ ਕਿਵੇਂ ਉਸਦੇ ਕੱਪੜਿਆਂ ਨੂੰ ਅੱਗ ਲੱਗ ਗਈ ਸੀ ਤੇ ਉਹ ਸਾਨੂੰ ਛੱਡ ਕੇ ਚਲੀ ਗਈ।" ਸੁਣ ਕੇ ਕਿਰਨ ਤੇ ਉਸਦੇ ਮੰਮੀ-ਪਾਪਾ ਦੇ ਮੂੰਹੋਂ ਵੀ ਆਹ ਨਿਕਲ ਗਈ। ਕੁਝ ਪਲ ਲਈ ਫੇਰ ਸਾਰੇ ਚੁੱਪ ਹੋ ਗਏ, ਜਿਵੇਂ ਇੱਕ ਦੂਜੇ ਤੋਂ ਨਜ਼ਰਾਂ ਬਚਾਉਣ ਲੱਗੇ। ਨਿਰੰਜਣ ਤੇ ਮਮਤਾ ਦੀਆਂ ਦੋ ਧੀਆਂ ਕਿਰਨ ਤੇ ਆਸ਼ਾ ਲਾਡਾਂ ਨਾਲ ਪਾਲੀਆਂ। ਪਹਿਲਾਂ ਆਸ਼ਾ ਦਾ ਵਿਆਹ ਕੀਤਾ। ਉਹ ਆਪਣੇ ਘਰ ਬਹੁਤ ਖੁਸ਼ ਸੀ। ਉਸ ਦਾ ਘਰਵਾਲਾ ਵੀ ਚੰਗੇ ਸੁਭਾਅ ਦਾ ਸੀ। ਪਰ ਕਿਰਨ ਦਾ ਵਿਆਹ ਕੀਤਾ ਤਾਂ ਉਹ ਬੰਦੇ ਚੰਗੇ ਨਹੀਂ ਨਿਕਲੇ। ਉਹ ਦਾਜ ਦੇ ਲਾਲਚੀ ਕਿਰਨ ਨੂੰ ਵਾਰ-ਵਾਰ ਪੇਕਿਓਂ ਪੈਸੇ ਲਿਆਉਣ ਲਈ ਤੰਗ ਕਰਨ ਲੱਗੇ। ਤਾਅਨੇ-ਮਿਹਣਿਆਂ ਤੋਂ ਬਾਅਦ ਜਦੋਂ ਗੱਲ ਮਾਰ-ਕੁਟਾਈ 'ਤੇ ਆ ਗਈ ਤਾਂ ਕਿਰਨ ਕੋਲੋਂ ਬਰਦਾਸ਼ਤ ਨਾ ਹੋਇਆ। ਉਸ ਦੀਆਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਹ ਰਿਸ਼ਤਾ ਬਚਾਉਣ ਵਿੱਚ ਸਫਲ ਨਹੀਂ ਹੋਈ। ਉਸ ਦਾ ਤਲਾਕ ਹੋ ਗਿਆ। 3 ਸਾਲ ਹੋ ਗਏ ਸੀ। ਪਾਪਾ ਦੇ ਕਹਿਣ 'ਤੇ ਉਸ ਨੇ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ। ਮਾਂ-ਬਾਪ ਕਦੋਂ ਤੱਕ ਜਵਾਨ ਧੀ ਨੂੰ ਘਰ ਬਿਠਾ ਸਕਦੇ ਸੀ? ਕਿਰਨ ਦੀ ਭੂਆ ਰਿਸ਼ਤਾ ਲਿਆਈ ਸੀ। ਉਹਨਾਂ ਦੀ ਕੋਠੀ ਦੇ ਨਾਲ ਬਣੀ ਨਵੀਂ ਕੋਠੀ ਵਿੱਚ 3-4 ਮਹੀਨੇ ਪਹਿਲਾਂ ਸ਼ਿਫਟ ਹੋਏ ਸੀ। ਬਜ਼ੁਰਗ ਜੋੜੇ ਤੋਂ ਇਲਾਵਾ ਜਵਾਨ ਮੁੰਡਾ ਕੇਸ਼ਵ ਤੇ 4 ਕੁ ਸਾਲ ਦੀ ਛੋਟੀ ਕੁੜੀ ਬੁਲਬੁਲ। ਭੂਆ ਨੇ ਚੰਗੇ ਬੰਦੇ ਵੇਖ ਕੇ ਬਜ਼ੁਰਗ ਔਰਤ ਸੁਸ਼ੀਲਾ ਨਾਲ ਆਪਣੀ ਭਤੀਜੀ ਕਿਰਨ ਦੀ ਗੱਲ ਚਲਾਈ। ਅਵਿਨਾਸ਼ ਤੇ ਸੁਸ਼ੀਲਾ ਵੀ ਅਜਿਹੀ ਕੁੜੀ ਦੀ ਤਲਾਸ਼ ਵਿੱਚ ਸੀ, ਜੋ ਬੁਲਬੁਲ ਨੂੰ ਮਾਂ ਦਾ ਪਿਆਰ ਦੇ ਸਕੇ ਤੇ ਕੇਸ਼ਵ ਨੂੰ ਉਸ ਹਨੇਰੇ ਵਿੱਚੋਂ ਬਾਹਰ ਲੈ ਆਏ, ਜਿੱਥੇ ਬੁਲਬੁਲ ਦੀ ਮਾਂ ਪ੍ਰੀਤੀ ਦੀ ਮੌਤ ਤੋਂ ਬਾਅਦ ਉਹ ਕੈਦ ਹੋ ਗਿਆ ਸੀ। ਮੁਸ਼ਕਲ ਨਾਲ ਉਹਨਾਂ ਨੇ ਕੇਸ਼ਵ ਨੂੰ ਜਾਣ ਲਈ ਮਨਾਇਆ ਸੀ। ਪ੍ਰੀਤੀ ਦੀ ਮੌਤ ਤੋਂ ਬਾਅਦ ਉਹ ਫੇਰ ਵਿਆਹ ਕਰਵਾਉਣ ਲਈ ਤਿਆਰ ਨਹੀਂ ਸੀ। ਇੱਧਰ ਨਿਰੰਜਣ ਨੇ ਕਿਰਨ ਨੂੰ ਸਮਝਾਇਆ, "ਧੀਏ, ਜਦੋਂ ਤੱਕ ਅਸੀਂ ਹਾਂ, ਉਦੋਂ ਤੱਕ ਤਾਂ ਠੀਕ ਹੈ। ਪਰ ਜ਼ਰਾ ਸੋਚ। ਸਾਡੇ ਤੋਂ ਬਾਅਦ ਇਕੱਲੇ ਜੀਵਨ ਕੱਟਣਾ ਬਹੁਤ ਔਖਾ ਹੈ। ਦੁੱਖ-ਸੁੱਖ ਦਾ ਸਾਥੀ ਨਾਲ ਹੋਵੇ ਤਾਂ ਜ਼ਿੰਦਗੀ ਗੁਜ਼ਾਰਨੀ ਸੌਖੀ ਹੈ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਪਾਪਾ ਇਹੀ ਸੋਚ ਕੇ ਤਾਂ ਪਹਿਲਾਂ ਵਿਆਹ ਕਰਵਾਇਆ ਸੀ। ਕੀ ਗਰੰਟੀ ਇਹ ਬੰਦੇ ਚੰਗੇ ਹੋਣਗੇ? ਅੱਛਾ, ਏਦਾਂ ਕਰ ਤੂੰ ਉਹਨਾਂ ਨੂੰ ਮਿਲ ਲੈ। ਜੇ ਤੈਨੂੰ ਠੀਕ ਨਾ ਲੱਗੇ ਤਾਂ ਆਪਾਂ ਨਾਂਹ ਕਰ ਦੇਵਾਂਗੇ। ਕੋਈ ਜ਼ਬਰਦਸਤੀ ਨਹੀਂ ਕੀਤੀ ਜਾਊਗੀ ਤੇਰੇ ਨਾਲ।" ਕਿਰਨ ਮਨ ਮਾਰ ਕੇ ਤਿਆਰ ਹੋਈ ਸੀ। ਹੁਣ ਜਦੋਂ ਉਸਨੇ ਸੁਣਿਆ ਕਿ ਬੁਲਬੁਲ ਦੀ ਮਾਂ ਅੱਗ ਲੱਗਣ ਨਾਲ ਮਰ ਗਈ ਸੀ ਤਾਂ ਉਹ ਪਰੇਸ਼ਾਨ ਹੋ ਗਈ। ਉੱਠ ਕੇ ਦੂਜੇ ਕਮਰੇ ਵਿੱਚ ਚਲੀ ਗਈ। ਬਹਾਨੇ ਨਾਲ ਮਮਤਾ ਵੀ ਉਸਦੇ ਪਿੱਛੇ ਆਈ। "ਕੀ ਹੋਇਆ? ਉੱਠ ਕੇ ਕਿਉਂ ਆ ਗਈ?" ਮਮਤਾ ਨੇ ਪੁੱਛਿਆ।
ਮੇਰੇ ਤਾਂ ਸੁਣ ਕੇ ਰੌਂਗਟੇ ਖੜ੍ਹੇ ਹੋ ਗਏ। ਬੁਲਬੁਲ ਦੀ ਮਾਂ ਜਿਉਂਦੀ ਸੜ ਗਈ, ਤੁਸੀਂ ਦੇਖਿਆ ਨਹੀਂ ਦੱਸਣ ਵੇਲੇ ਕਿਵੇਂ ਹੜਬੜਾ ਰਹੇ ਸਨ। ਮੈਨੂੰ ਤਾਂ ਲੱਗਦਾ ਇਹ ਵੀ ਦਾਜ ਦੇ ਲਾਲਚੀ ਹੋਣੇ। ਇਹਨਾਂ ਨੇ ਆਪ ਹੀ ਸਾੜ ਦਿੱਤਾ ਹੋਣਾ ਆਪਣੀ ਨੂੰਹ ਨੂੰ।" ਕਿਰਨ ਸ਼ਾਇਦ ਅੱਗੇ ਵੀ ਬੋਲੀ ਜਾਂਦੀ, ਪਰ ਉਸਨੇ ਦੇਖਿਆ ਸੁਸ਼ੀਲਾ ਬੁਲਬੁਲ ਦਾ ਹੱਥ ਫੜੀ ਕਮਰੇ ਦੇ ਦਰਵਾਜ਼ੇ ਕੋਲ ਖੜ੍ਹੀ ਸੀ। ਕਿਰਨ ਚੁੱਪ ਕਰ ਗਈ। ਸੁਸ਼ੀਲਾ ਨੇ ਕਿਹਾ, "ਬੁਲਬੁਲ ਨੇ ਬਾਥਰੂਮ ਜਾਣਾ ਹੈ।" ਮਮਤਾ ਉਹਨਾਂ ਨੂੰ ਬਾਥਰੂਮ ਵੱਲ ਲੈ ਗਈ। ਥੋੜ੍ਹੀ ਦੇਰ ਬਾਅਦ ਸੁਸ਼ੀਲਾ ਕਿਰਨ ਕੋਲ ਆਈ। ਕਿਰਨ ਕੋਲ ਬੈਠ ਗਈ ਤੇ ਕਹਿਣ ਲੱਗੀ, "ਅਸੀਂ ਨੂੰਹ ਨਹੀਂ, ਧੀ ਲੱਭ ਰਹੇ ਹਾਂ।" ਕਿਰਨ ਮਨ ਵਿੱਚ ਸੋਚਣ ਲੱਗੀ, ਵਿਆਹ ਤੋਂ ਪਹਿਲਾਂ ਤਾਂ ਸਾਰੇ ਹੀ ਕਹਿੰਦੇ ਆ ਕਿ ਅਸੀਂ ਨੂੰਹ ਨਹੀਂ, ਧੀ ਬਣਾ ਕੇ ਰੱਖਾਂਗੇ, ਪਰ ਬਾਅਦ ਵਿੱਚ ਮਨ ਵਿੱਚ ਲਾਲਚ ਆ ਜਾਂਦਾ ਹੈ। ਕਿਰਨ ਨੂੰ ਚੁੱਪ ਦੇਖ ਕੇ ਸੁਸ਼ੀਲਾ ਫੇਰ ਬੋਲੀ, "ਮੈਂ ਤੇਰੀਆਂ ਗੱਲਾਂ ਸੁਣ ਲਈਆਂ ਸੀ।" ਇਹ ਕਹਿ ਕੇ ਸੁਸ਼ੀਲਾ ਨੇ ਇੱਕ ਹਉਕਾ ਭਰਿਆ। ਕਿਰਨ ਚੁੱਪ ਰਹੀ। ਮਮਤਾ ਵੀ ਉਹਨਾਂ ਕੋਲ ਆ ਕੇ ਬੈਠ ਗਈ। ਅੱਖਾਂ ਨਮ ਕਰਕੇ ਉਹ ਫੇਰ ਬੋਲੀ, "ਤੇਰਾ ਵਿਚਾਰ ਏ ਕਿ ਅਸੀਂ ਬੁਲਬੁਲ ਦੀ ਮਾਂ ਨੂੰ ਸਾੜਿਆ ਹੋਵੇਗਾ, ਇਸ ਕਰਕੇ ਦੱਸਣ ਵੇਲੇ ਸਾਡੀ ਜ਼ਬਾਨ ਲੜਖੜਾ ਰਹੀ ਸੀ।" ਕਿਰਨ ਸਕਪਕਾ ਗਈ, "ਉਹ ਮੈਂ ਤਾਂ ਵੈਸੇ।" "ਨਹੀਂ, ਨਹੀਂ, ਤੈਨੂੰ ਪੂਰਾ ਹੱਕ ਹੈ ਜਾਣਨ ਦਾ। ਤੈਨੂੰ ਤਾਂ ਦੱਸਣਾ ਹੀ ਸੀ। ਬੁਲਬੁਲ ਦੀ ਮਾਂ ਸਾਡੀ ਨੂੰਹ ਨਹੀਂ, ਧੀ ਸੀ। ਕੇਸ਼ਵ ਸਾਡਾ ਜਵਾਈ ਆ। ਅਸੀਂ ਉਹਦੇ ਮਾਂ-ਬਾਪ ਨਹੀਂ, ਸੱਸ-ਸਹੁਰਾ ਹਾਂ।" "ਕੀ? ਅੱਛਾ।" ਕਿਰਨ ਤੇ ਮਮਤਾ ਹੈਰਾਨ ਹੋ ਗਈਆਂ। "ਤੁਸੀਂ ਆਪਣੇ ਜਵਾਈ ਲਈ ਕੁੜੀ ਲੱਭ ਰਹੇ ਹੋ?" "ਹਾਂ। ਪ੍ਰੀਤੀ ਸਾਡੀ ਇਕਲੌਤੀ ਧੀ ਸੀ। ਉਸ ਦਾ ਰਸੋਈ ਵਿੱਚ ਕੰਮ ਕਰਦੇ ਸੜ ਜਾਣਾ ਇੱਕ ਦੁਰਘਟਨਾ ਸੀ। ਸਾਡਾ ਵੀ ਹੋਰ ਕੋਈ ਨਹੀਂ ਸੀ। ਅਸੀਂ ਤਿੰਨਾਂ ਨੇ ਆਪਣੇ ਆਪ ਨੂੰ ਬਹੁਤ ਕੋਸ਼ਿਸ਼ ਕਰਕੇ ਸੰਭਾਲਿਆ ਹੈ। ਅਸੀਂ ਤਿੰਨੋਂ ਬੁਲਬੁਲ ਕਰਕੇ ਮੁੜ ਹੱਸਣ ਲੱਗੇ ਹਾਂ। ਕੇਸ਼ਵ ਨੇ ਇੱਕ ਪੁੱਤਰ ਦਾ ਫ਼ਰਜ਼ ਨਿਭਾਇਆ ਹੈ। ਹੁਣ ਸਾਡਾ ਫ਼ਰਜ਼ ਬਣਦਾ ਹੈ ਕਿ ਅਸੀਂ ਉਸ ਦੀ ਵੀਰਾਨ ਜ਼ਿੰਦਗੀ ਵਿੱਚ ਕੋਈ ਸਾਥੀ ਲੈ ਕੇ ਆਈਏ।" ਸੁਸ਼ੀਲਾ ਨੇ ਲੰਮਾ ਸਾਹ ਲਿਆ, ਫੇਰ ਬੋਲੀ, "ਅਸੀਂ ਬਹੁਤ ਮੁਸ਼ਕਲ ਨਾਲ ਕੇਸ਼ਵ ਨੂੰ ਮਨਾਇਆ ਹੈ। ਮੈਨੂੰ ਪਤਾ ਹੈ, ਉਹ ਤੇਰੇ ਲਈ ਵੀ ਬਹੁਤ ਚੰਗਾ ਜੀਵਨ ਸਾਥੀ ਸਾਬਿਤ ਹੋਵੇਗਾ। ਤੂੰ ਸਾਡੇ ਲਈ ਸਾਡੀ ਧੀ ਪ੍ਰੀਤੀ ਦਾ ਨਵਾਂ ਰੂਪ ਏਂ। ਦੱਸ, ਬਣੇਂਗੀ ਸਾਡੀ ਧੀ?" ਸਾਰਾ ਕੁਝ ਜਾਣਨ ਤੋਂ ਬਾਅਦ ਕਿਰਨ ਨੇ ਵਿਆਹ ਲਈ ਹਾਂ ਕਰ ਦਿੱਤੀ।
ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਅਗਲੀ ਕਹਾਣੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।